ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਜਣੇ ਚੜ੍ਹਦੀ ਕਲਾ ਚ ਹੋਵੋਗੇ ਤੇ ਸਭ ਤੋਂ ਵੱਡੀ ਗੱਲ ਹੈ ਹੌਸਲੇ ਚ ਹੋਵੋਗੇ, because ਤੁਹਾਡੇ ਹੌਸਲੇ ਵੱਲ ਵੇਖ ਕੇ ਸਾਨੂੰ ਹੌਸਲਾ ਮਿਲਦਾ ਹੈ ਜੀ। ਤੁਸੀਂ ਬਹੁਤ ਚੜ੍ਹਦੀ ਕਲਾ ਵਾਲੇ ਹੋ ਸੱਚੀ। ਜਿਹੜੇ ਇਸ ਵੇਲੇ ਜਿਹੜੇ ਗਰਾਊਂਡ ਲੈਵਲ ਤੇ ਸੇਵਾ ਕਰਦੇ ਪਏ ਆ ਨਾ, ਬੇਸ਼ੱਕ ਉਹ ਬਜ਼ੁਰਗ ਨੇ, ਭਰਾ ਨੇ, ਬੱਚੇ ਨੇ, ਵੀਰ ਨੇ ਸਾਡੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਡਾ ਦੇਣਾ ਨਹੀਂ ਦੇ ਸਕਦੇ ਸਾਰੀ ਉਮਰ। ਤੁਸੀਂ ਸੱਚੀ ਹੀਰੋ ਆ ਸਾਡੇ। ਅਸੀਂ ਫਿਲਮਾਂ 'ਚ ਕਰਦੇ ਹਾਂ, ਚਲੋ ਠੀਕ ਹੈ, it's okay, but ਤੁਸੀਂ ਐਕਚੁਅਲੀ 'ਚ ਹੀਰੋ ਆ ਸਾਡੇ, ਹਨਾ। ਤੇ ਸੱਜਣੋ, ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਸਾਂਝੀ ਕਰਨੀ ਸੀ। ਤੇ ਸਭ ਤੋਂ ਪਹਿਲਾਂ ਮੈਂ thank you ਕਰਦਾ ਜੀ ਪ੍ਰੀਤ ਟਰੈਕਟਰਸ ਵਾਲਿਆਂ ਦਾ, ਗੁਰਪ੍ਰੀਤ ਭਾਜੀ ਉਹਨਾਂ ਦਾ ਤੇ ਸੁੱਖੇ ਵੀਰੇ ਉਹਨਾਂ ਦਾ, ਸੁਖਵਿੰਦਰ ਵੀਰੇ ਉਹਨਾਂ ਦਾ। ਸੋ ਧੰਨਵਾਦ ਵੀਰਿਓ, because ਇੱਕ ਛੋਟਾ ਜਿਹਾ ਇਨੀਸ਼ੀਏਟਿਵ ਅਸੀਂ ਸੱਜਣੋ ਕਰਨ ਲੱਗੇ ਹਾਂ। ਅਸੀਂ ਇੱਕ ਦੋ ਦਿਨਾਂ ਤੋਂ ਡਿਸਕਸ਼ਨ ਕਰਦੇ ਪਏ ਸੀਗੇ ਵੀ ਕੀ ਕੀਤਾ ਜਾਵੇ। ਸੋ ਪ੍ਰੀਤ ਟਰੈਕਟਰਸ ਵੱਲੋਂ ਜੀ ਧਾਰੀਵਾਲ, ਡੇਰਾ ਬਾਬਾ ਨਾਨਕ, ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਦੇ ਉੱਥੇ ਡੀਲਰਸ਼ਿਪਸ ਨੇ। ਆ ਨੀਚੇ ਨਾਮ ਵੀ ਚੱਲਦਾ ਹੋਊਗਾ ਤੇ ਉਹਨਾਂ ਦੇ ਫੋਨ ਨੰਬਰ ਵੀ ਨੇ, ਤੇ ਉਸ ਡੀਲਰਸ਼ਿਪ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਹੜ੍ਹਾਂ ਦੇ ਵਿੱਚ ਜਿੰਨੇ ਵੀ ਟਰੈਕਟਰ ਹੈਲਪ ਕਰਦੇ ਪਏ ਨੇ ਜਾਂ ਵੈਸੇ ਵੀ ਹੜ੍ਹਾਂ ਦੀ ਮਾਰ 'ਚ ਆ ਕੇ ਕੋਈ ਟਰੈਕਟਰ ਖਰਾਬ ਹੋਇਆ, ਕਿਸੇ ਵੀ ਬ੍ਰਾਂਡ ਦਾ ਹੋਵੇ, ਤੁਸੀਂ ਉਹ ਟਰੈਕਟਰ ਇਹਨਾਂ ਦੀ ਡੀਲਰਸ਼ਿਪ ਤੇ ਲੈ ਕੇ ਜਾ ਸਕਦੇ ਹੋ ਤੇ ਉੱਥੇ ਜਿਹੜੀ ਸਰਵਿਸ ਹੈ ਉਹਦੀ ਮੁਫਤ ਕੀਤੀ ਜਾਊਗੀ। ਸੋ ਮੈਂ ਧੰਨਵਾਦ ਕਰਦਾ ਜੀ ਪ੍ਰੀਤ ਟਰੈਕਟਰ ਵਾਲਿਆਂ ਦਾ, ਬਹੁਤ ਬਹੁਤ ਧੰਨਵਾਦ। ਜਿਗਰਾ ਚਾਹੀਦਾ ਜੀ। ਤੇ ਮਹਾਰਾਜ ਤੁਹਾਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ। ਮਹਾਰਾਜ ਕਿਰਪਾ ਕਰਨ, ਖੁਸ਼ ਰਹੋ, ਆਬਾਦ ਰਹੋ। ਤੇ ਜਿਹੜੇ ਵੀ ਟਰੈਕਟਰ ਲੈ ਕੇ ਗਏ ਆ ਤੇ ਉਹਨਾਂ ਦਾ ਅਸੀਂ ਦੇਣ ਕਦੇ ਜ਼ਿੰਦਗੀ 'ਚ ਨਹੀਂ ਦੇ ਸਕਦੇ। ਤੁਹਾਡੇ 'ਚ ਬਹੁਤ ਹੌਸਲਾ ਹੈ, ਤੁਸੀਂ ਬਹੁਤ ਦਲੇਰ ਹੋ ਸੱਚੀ। ਤੁਹਾਡੇ ਨਾਲ ਮਾਣ ਵੱਧਦਾ ਹੈ। ਵੀਡੀਓਜ਼ ਵੇਖਦੇ ਨਾ ਜਦੋਂ ਦਿਲ ਨੂੰ ਐ ਮਤਲਬ ਐਨਰਜੀ ਆਉਂਦੀ ਹੈ ਇੱਕ ਤੁਹਾਡੇ ਵੱਲ ਵੇਖ ਕੇ। ਤੇ ਸੱਚੀ ਤੁਹਾਡੇ ਤੇ ਬਹੁਤ ਮਾਣ ਆ ਸਾਨੂੰ ਤੇ ਤੁਸੀਂ ਚੜ੍ਹਦੀ ਕਲਾ 'ਚ ਰਹੋ। ਧਾਰੀਵਾਲ, ਅੰਮ੍ਰਿਤਸਰ, ਡੇਰਾ ਬਾਬਾ ਨਾਨਕ, ਫਾਜ਼ਿਲਕਾ, ਫਿਰੋਜ਼ਪੁਰ, ਆਹ ਥੱਲੇ ਨੰਬਰ ਚੱਲਦੇ ਹੋਣਗੇ। ਤੇ ਜੇ ਕਿਸੇ ਦੇ ਟਰੈਕਟਰ ਦੇ ਵਿੱਚ ਖਰਾਬੀ ਆਉਂਦੀ ਹੈ ਜਾਂ ਸਰਵਿਸ ਕਰਾਉਣੀ ਹੈ, ਕੋਈ ਤੇਲ ਪਾਣੀ ਚੇਂਜ ਕਰਾਉਣਾ, ਤੁਸੀਂ ਇੱਥੇ ਨੰਬਰ ਤੇ ਫੋਨ ਕਰਕੇ ਤੇ ਉੱਥੇ ਜਾ ਕੇ ਤੁਸੀਂ ਜਿਹੜੀ ਸਰਵਿਸਿਜ਼ ਆ ਟਰੈਕਟਰਾਂ ਦੀ ਮੁਫਤ ਕਰਾ ਸਕਦੇ ਹੋ। Thank you so much, ਬਹੁਤ ਬਹੁਤ ਪਿਆਰ, ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।